faridkot ਜ਼ਿਲ੍ਹੇ ਦੇ ਕੋਟਕਪੂਰਾ ਸ਼ਹਿਰ ਵਿੱਚ ਉਸ ਵੇਲੇ ਮਾਹੌਲ ਦਹਿਸ਼ਤ ਵਾਲਾ ਬਣ ਗਿਆ, ਜਦੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਨਕਾਬਪੋਸ਼ਾਂ ਨੇ ਭਰੇ ਬਾਜ਼ਾਰ ਵਿੱਚ ਖੜੀ ਕਾਰ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਫਾਇਰਿੰਗ ਕਰਨ ਤੋਂ ਬਾਅਦ ਤਿੰਨੋਂ ਨਕਾਬਪੋਸ਼ ਉੱਥੋਂ ਫਰਾਰ ਹੋ ਗਏ। ਹਾਲਾਂਕਿ ਕਾਰ ਵਿੱਚ ਉਸ ਵਕਤ ਕੋਈ ਵੀ ਨਹੀਂ ਸੀ, ਪਰ ਇਹਨਾਂ ਬਾਈਕ ਸਵਾਰਾਂ ਵੱਲੋਂ ਕਿਸ ਮਕਸਦ ਨਾਲ ਗੋਲੀਆਂ ਚਲਾਈਆਂ ਗਈਆਂ, ਇਸ ਬਾਰੇ ਕੁਝ ਸਮਝ ਨਹੀਂ ਆਈ। ਅਬੋਹਰ ਨਿਵਾਸੀ ਰਾਹੁਲ ਕੁਮਾਰ ਨਾਮਕ ਵਪਾਰੀ ਆਪਣੀ ਗੱਡੀ ਬਾਜ਼ਾਰ ਵਿੱਚ ਖੜੀ ਕਰ ਆਪਣੇ ਕੰਮ ਗਿਆ ਸੀ ਕਿ ਪਿੱਛੋਂ ਉਸ ਦੀ ਕਾਰ ਤੇ ਗੋਲੀਆਂ ਚਲਾ ਦਿੱਤੀਆਂ। ਚੋਣਾਂ ਮੌਕੇ ਅਜਿਹੀ ਘਟਨਾ ਵਾਪਰਨਾ ਕਿਤੇ ਨਾ ਕਿਤੇ ਇਲਾਕੇ ਵਿੱਚ ਦਹਿਸ਼ਤ ਪੈਦਾ ਕਰਨਾ ਮਕਸਦ ਹੋ ਸਕਦਾ ਹੈ। ਫਿਲਹਾਲ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਪੁੱਜ ਜਾਂਚ ਵਿੱਚ ਜੁਟ ਗਏ ਹਨ, ਪਰ ਦੂਜੇ ਪਾਸੇ ਵਪਾਰੀ ਵਰਗ ਵਿੱਚ ਇਸ ਘਟਨਾ ਤੋਂ ਬਾਅਦ ਕਾਫੀ ਦਹਿਸ਼ਤ ਅਤੇ ਨਿਰਾਸ਼ਾ ਦਾ ਆਲਮ ਪਸਰ ਗਿਆ ਹੈ, ਜੋ ਪੁਲਿਸ ਤੋਂ ਸਵਾਲ ਪੁੱਛ ਰਹੇ ਹਨ ਕਿ ਉਹਨਾਂ ਦੀ ਸੁਰੱਖਿਆ ਲਈ ਪ੍ਰਸ਼ਾਸਨ ਕਿੰਨਾ ਗੰਭੀਰ ਹੈ।
ਸਰ, ਮੇਰਾ ਰਾਹੁਲ ਕੁਮਾਰ ਨਾਮ ਹੈਗਾ ਜੀ, ਮੈਂ ਅਬੋਹਰ ਦਾ ਰਹਿਣ ਵਾਲਾ ਤੇ ਮੈਂ ਤਾਂ ਰੂਟੀਨ ਦੇ ਵਿੱਚ ਹੀ ਆਣਾ, ਵੀਕਲੀ ਮੇਰਾ ਟੂਰ ਹੁੰਦਾ ਇੱਥੇ, ਰੈਡੀਮੇਡ ਦਾ ਆਪਣਾ ਕੰਮ ਹੈਗਾ। ਔਰ ਕਾਰ ਮੈਂ ਇੱਥੇ ਆ ਕੇ ਰੂਟੀਨ ਚ ਲਾਣਾ ਹੁੰਦਾ, ਹੁਣ ਪਤਾ ਨਹੀਂ ਇਹ ਕੌਣ ਸੀ, ਕੌਣ ਨਹੀਂ ਹੈਗੇ ਸੀ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਹੈਗਾ। ਮੈਨੂੰ ਤਾਂ ਹੁਣੇ ਕੋਲ ਆਇਆ ਸੀ, ਕਹਿੰਦਾ ਤੁਹਾਡੀ ਗੱਡੀ ਇੱਥੇ ਖੜੀ ਸੀ, ਤੁਹਾਡੀ ਗੱਡੀ ਤੇ ਕੋਈ ਫਾਇਰ ਮਾਰ ਗਿਆ। ਔਰ ਜਦੋਂ ਮੈਂ ਆ ਕੇ ਦੇਖਿਆ, ਕਾਫੀ ਭੀੜ ਇਕੱਠੀ ਹੋਈ ਹੋਈ ਸੀ।
ਤੁਹਾਨੂੰ ਲੱਗਦਾ ਕੋਈ ਤੁਹਾਡੇ ਨਾਲ ਕੋਈ ਦੁਸ਼ਮਣੀ ਕਿਸੇ ਦੀ ਹੋਵੇ ਜਾਂ
ਨਹੀਂ ਨਹੀਂ ਸਰ, ਇਹ ਜੀ ਕੋਈ ਗੱਲ ਨਹੀਂ ਹੈਗੀ, ਰੂਟੀਨ ਦੇ ਵਿੱਚ ਹੀ ਆਣੇ ਆ ਜੀ ਅਸੀਂ।
ਕੀ ਮੰਗ ਤੇ ਬਾਜ਼ਾਰ ਦੇ ਵਿੱਚ ਹੀ ਤਿੰਨ ਜਾਣੇ ਉਧਰ ਮੇਰੀ ਸ਼ਾਪ ਵਾਲੀ ਸਾਈਡ ਤੋਂ ਆਏ ਆ ਜੀ। ਉਹ ਤਿੰਨਾਂ ਜਣਿਆਂ ਦੇ ਮੂੰਹ ਲਪੇਟੇ ਵੇ ਆ, ਮਤਲਬ ਮੋਟਰਸਾਈਕਲ ਤੇ ਆਏ, ਆ ਕੇ ਉਹਨਾਂ ਨੇ ਆ ਖੜੀ ਕਾਰ ਦੇ ਵਿੱਚ ਦੋ ਫਾਇਰ ਇੱਧਰ ਨੂੰ ਕੱਢੇ ਆ। ਮਤਲਬ ਇੱਥੇ ਦੱਸਣ ਦੇ ਮੁਤਾਬਕ ਵੀ ਦੋ ਇੱਧਰ ਨੂੰ ਕੱਢੇ ਆ, ਇੱਕ ਇੱਥੇ ਆਂਢ ਗੁਆਂਢ ਦੇ ਦੱਸਣ ਮੁਤਾਬਕ ਪਰਲੀ ਸਾਈਡ ਨੂੰ ਇੱਕ ਫਾਇਰ ਕੱਢਿਆ ਜੀ ਉਹਨਾਂ ਨੇ। ਉਹ ਮਤਲਬ ਦਹਿਸ਼ਤ ਦਾ ਬਹੁਤ ਮਾਹੌਲ ਬਣਿਆ ਹੋਇਆ ਸਾਰੇ ਬਾਜ਼ਾਰ ਦੇ ਵਿੱਚ, ਸਹਿਮ ਦਾ ਮਾਹੌਲ ਬਣਿਆ ਹੋਇਆ। ਤੇ ਉਹ ਕੋਈ ਅਬੋਹਰ ਦੇ ਪਰਸਨ ਹੈਗੇ ਜਿਨ੍ਹਾਂ ਦੇ ਉਹਨਾਂ ਦੇ ਇਹ ਗੋਲੀਆਂ ਮਾਰੀਆਂ ਜੀ ਇਹ। ਤੇ ਮੈਂ
ਫਾਇਰ ਵੱਜੀ ਕਿਸ ਤੇ ਹੈ ਜੀ?
ਫਾਇਰ ਕਾਰ ਹੈ ਜੀ ਇਹ, ਮੇਰੇ ਖਿਆਲ ਡਿਜ਼ਾਇਰ ਕਾਰ ਇੱਥੇ ਖੜੀ, ਉਹਦੇ ਬਾਰੀ ਦੇ ਵਿੱਚ ਮਾਰਿਆ। ਦੋ ਫਾਇਰ ਹੈ ਜੀ, ਇੱਕ ਵਿੱਚ ਮੇਰੇ ਖਿਆਲ 32 ਬੋਰ ਦਾ ਪਿਸਟਲ ਲੱਗਦਾ ਜੀ ਜਿਹਦਾ ਉਹ ਕੋਈ ਫਾਇਰ ਹੈ ਵਿੱਚ, ਇੱਕ ਅਟਕਿਆ ਹੋਇਆ ਵੀ ਹੈ ਵਿੱਚ। ਪਰ
ਕੀ ਵੈਸੇ ਕੋਈ ਲੱਗਦਾ ਕੀ ਮਨਸ਼ਾ ਹੋ ਸਕਦੀ ਹੈ?
ਮਨਸ਼ਾ ਜੀ, ਉਹ ਮੈਂਬਰ ਨਾਲ ਉਹਨਾਂ ਦੇ ਨਾਲ ਗੱਲ ਤਾਂ ਕੀਤੀ ਸੀ ਜਿਹੜੇ ਜਿਨ੍ਹਾਂ ਦੀ ਕਾਰ ਆ, ਉਹਨਾਂ ਦਾ ਮਤਲਬ ਕਹਿੰਦੇ ਮੇਰੀ ਕੋਈ ਦੁਸ਼ਮਣੀ ਤਾਂ ਲੱਗਦੀ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ, ਬਸ ਦਹਿਸ਼ਤ ਹੀ ਫੈਲਾਉਣ ਦੇ ਮਾਰੇ ਲੱਗਦੇ ਉਹ ਮੁੰਡੇ। ਤਿੰਨ ਮੁੰਡੇ ਸੀਗੇ, ਤਿੰਨਾਂ ਦਾ ਮੂੰਹ ਲਪੇਟਿਆ ਹੋਇਆ ਸੀਗਾ। ਮਤਲਬ ਇੱਥੇ ਬੜੀ ਦਹਿਸ਼ਤ ਫੈਲਾਉਂਦੇ ਜਾਂਦੇ ਉਹ ਗਏ ਆ ਜੀ ਉਹ। ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਵੇ, ਨੱਥ ਪਾਈ ਜਾਵੇ। ਡਿਪਟੀ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ, SHO ਸਾਹਿਬ ਨੂੰ ਵੀ ਇਹ ਤਾਂ ਬਹੁਤ ਮਤਲਬ ਗਲਤ ਕੰਮ ਆ। ਮੂੰਹ ਬੰਨ੍ਹ ਕੇ ਵਾਲਾ ਕੰਮ, ਜਿਵੇਂ ਪਹਿਲਾਂ ਪਹਿਲਾਂ ਕਿਹਾ ਸੀਗਾ ਵੀ ਮੂੰਹ ਬੰਦ ਵਾਲੇ ਸਾਰੇ ਬੰਦ ਕੀਤੇ ਜਾਣ, SHO ਸਾਹਿਬ ਨੇ ਬਹੁਤ ਸਖਤੀ ਕੀਤੀ ਸੀਗੀ, ਪਰ ਉਹ ਕੁਝ ਹੋ ਸਕਦਾ ਵੀ SHO ਸਾਹਿਬ ਉੱਧਰ ਬਿਜੀ ਹੋਣ ਵੋਟਾਂ ਕਰਕੇ ਵੀ ਨਾ ਧਿਆਨ ਦਿੱਤਾ ਜਾਂਦਾ ਹੋਵੇ। ਪਰ ਉਹ ਮੇਰੀ ਅਪੀਲ ਹੈ ਡਿਪਟੀ ਸਾਹਿਬ ਨੂੰ ਵੀ ਤੇ SHO ਸਾਹਿਬ ਨੂੰ ਵੀ ਇਹ ਜਿੰਨੀ ਜਲਦੀ ਹੋ ਸਕੇ ਤੇ ਇਹ ਦਹਿਸ਼ਤ ਦੇ ਮਾਹੌਲ ਚੋਂ ਸ਼ਹਿਰ ਨੂੰ ਕੱਢਿਆ ਜਾਵੇ ਜੀ। ਧੰਨਵਾਦ।
ਪੜਤਾਲ ਕੀਤੀ।
ਐਕਚੁਅਲੀ ਰਾਹੁਲ ਕੁਮਾਰ ਨੇ ਅਬੋਹਰ ਤੋਂ, ਇਹ ਕੱਪੜੇ ਵਪਾਰੀ ਨੇ, ਇੱਥੇ ਟੂਰਿੰਗ ਕਰਨ ਆਉਂਦੇ ਆ। ਇਹਨਾਂ ਦੀ ਗੱਡੀ ਇਸ ਜਿੱਥੇ ਆਪਾਂ ਖੜੇ ਆ ਸਾਹਮਣੇ ਖੜੀ ਸੀ। ਅਜੇ ਮੁੱਢਲੀ ਪੜਤਾਲ ਤੋਂ ਜਾਂ ਕੈਮਰਿਆਂ ਤੋਂ ਇੰਨਾ ਕੁ ਪਤਾ ਲੱਗਿਆ ਕਿ ਤਿੰਨ ਨੌਜਵਾਨਾਂ ਦੇ ਮੂੰਹ ਦੇ ਉੱਤੇ ਯੈਲੋ ਜਾਂ ਸੰਤਰੀ ਕਲਰ ਦੇ ਪਰਨੇ ਬੰਨੇ ਹੋਏ ਸੀ। ਉਹ ਆਏ ਆ, ਆਏ ਤੇ ਉਹਨਾਂ ਨੇ ਟਾਇਰਾਂ ਦੇ ਉੱਪਰ ਦੋ ਫਾਇਰ ਕੀਤੇ ਆ, ਜੋ ਕਿ ਮੁੱਢਲੀ ਪੜਤਾਲ ਤੋਂ ਪਤਾ ਲੱਗਿਆ ਕਿ 32 ਬੋਰ ਹੈ। ਨੈਕਸਟ ਅਜੇ ਅਸੀਂ ਹੋਰ ਕੈਮਰਿਆਂ ਨੂੰ ਦੇਖ ਕੇ ਉਹਨਾਂ ਦੀ ਪਹਿਚਾਣ ਤੇ ਮੋਟਿਵ ਪਤਾ ਕਰਾਂਗੇ, ਕਿਉਂਕਿ ਮਾਰਨ ਦਾ ਮੋਟਿਵ ਇੱਥੋਂ ਨਹੀਂ ਲੱਗ ਰਿਹਾ ਮੁੱਢਲੇ ਤੌਰ ਤੇ।
ਸਰ, ਲੱਗਦਾ ਵੀ ਕਿਤੇ ਨਾ ਕਿਤੇ ਚੋਣਾਂ ਦਾ ਮਾਹੌਲ ਹੈ, ਕੋਈ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਤਰੀਕੇ ਨਾਲ?
ਕੋਈ ਵੀ ਰੀਜ਼ਨ ਹੋ ਸਕਦਾ, ਲੇਕਿਨ ਜਿਹੜਾ ਇਹ ਇੱਥੇ ਲੱਗ ਰਿਹਾ ਫਿਲਹਾਲ ਸਿਰਫ ਡਰਾਉਣ ਦਾ, ਕਿਉਂਕਿ ਜੇ ਪਹਿਲੀ ਗੱਲ ਤਾਂ ਕਾਰ ਬੰਦ ਤੇ ਖਾਲੀ ਖੜੀ ਸੀ, ਲੇਕਿਨ ਜੇ ਉਸ ਤੋਂ ਬਾਵਜੂਦ ਬੰਦਾ ਵੀ ਅੰਦਰ ਹੁੰਦਾ ਤਾਂ ਉਹਨਾਂ ਨੇ ਏਮ ਇਸ ਤਰੀਕੇ ਨਾਲ ਕੀਤਾ ਕਿ ਬੰਦੇ ਦੇ ਗੋਲੀ ਲੱਗਣੀ ਨਹੀਂ ਸੀ, ਯਾਨੀ ਇੱਥੋਂ ਸਿਰਫ ਡਰਾਉਣ ਦਾ ਲੱਗਦਾ। ਹੁਣ ਇਹ ਰਾਹੁਲ ਜੀ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਬਾਕੀ ਕੈਮਰਿਆਂ ਤੋਂ ਤੇ ਬੰਦੇ ਕੌਣ ਨੇ ਇਸ ਤੋਂ ਪਤਾ ਲੱਗੇਗਾ ਵੀ ਕੀ ਰੀਜ਼ਨ ਹੋ ਸਕਦਾ। ਜੇ ਐਡਾ ਵੱਡਾ ਰਿਸਕ ਲੈਣਾ ਕਿ ਭਰੇ ਬਾਜ਼ਾਰ ਦੇ ਵਿੱਚ ਇੱਕ ਗੱਡੀ ਦੇ ਉੱਤੇ ਫਾਇਰ ਕਰਕੇ ਜਾਣਾ, ਫੜੇ ਜਾਣ ਦਾ ਵੀ ਡਰ ਹੁੰਦਾ, ਉੱਥੋਂ ਨਹੀਂ ਲੱਗਦਾ ਕਿ ਇਹ ਸਿਰਫ ਦਹਿਸ਼ਤ ਪਾਉਣ ਦਾ ਰੀਜ਼ਨ ਹੋਏਗਾ ਇਹਦਾ, ਜਾਂ ਤਾਂ ਉਹਨਾਂ ਨੂੰ ਟਾਰਗੇਟ ਭੁਲੇਖਾ ਜੇ ਇਹ ਹੈਗੇ ਆ ਜਾਂ ਹੋਰ ਹੈਗੇ, ਇਹ ਅਸੀਂ ਪੜਤਾਲ ਕਰਾਂਗੇ।
ਸਰ, ਚੋਣ ਜਾਬਤੇ ਕਰਕੇ ਅਸਲਾ ਤਾਂ ਸਾਰਾ ਜਮ੍ਹਾਂ ਹੋ ਚੁੱਕਾ ਹੈ।
ਬਿਲਕੁਲ, ਇਹ 2 ਨੰਬਰ ਦਾ ਹੋਣ ਦੇ ਜ਼ਿਆਦਾ ਚਾਂਸ ਹੈ, ਲੇਕਿਨ ਵੈਸੇ ਵੀ ਆਪਾਂ ਸਾਰੇ ਸਮਝਦਾਰ ਹਾਂ ਕਿ ਮਾੜਾ ਅਨਸਰ ਆਪਦਾ ਅਸਲਾ ਵਰਤਦਾ ਨਹੀਂ। ਇਹ ਸਾਨੂੰ ਵੀ ਮੁੱਢਲੇ ਤੌਰ ਤੇ ਲੱਗ ਰਿਹਾ ਕਿ ਇਹ ਅਸਲਾ 2 ਨੰਬਰ ਦਾ ਹੋਏਗਾ। 32 ਬੋਰ ਹੈ ਫਿਲਹਾਲ ਇਹ ਪਤਾ ਲੱਗਿਆ।